ਹਾਂ, ਬਸ ਬਸ, ਤੁਹਾਡੀ ਗੱਲ ਵੀ ਬਚਾਊਂਗਾ ਉੱਪਰ ਅਗਲੇ ਨੇ ਚ ਖੁਸ਼ ਹੋ ਜਾਣਾ। ਧਾਵਾਂ ਰੋਡ ਤੇ ਕੇਪੀ ਰਾਣੇ ਕੋਲ ਗਿੱਲ ਮੰਡੀ।
ਹਾਂ, ਮੁੰਡਾ ਕਹਿੰਦੇ ਗਿੱਲਾਂ ਵਾਲਾ।
ਭਮੱਦੀ ਭਮੱਦੀ ਵਰਸਸ ਗਿੱਲ, ਜਿਹੜੀ ਵੀ ਟੀਮ ਪਹਿਲਾਂ ਗੋਲ ਕਰਦੀ ਆ, ਮੈਡਮ ਬਲਜੀਤ ਕੌਰ ਵੱਲੋਂ ਪੰਜ ਸੌ ਰੁਪਏ ਦਾ ਸਪੈਸ਼ਲ ਇਨਾਮ ਮੇਰੇ ਕੋਲ ਆਇਆ ਪਿਆ ਜੀ, ਜਿਹੜੀ ਵੀ ਟੀਮ ਪਹਿਲਾਂ ਗੋਲ ਕਰਦੀ ਆ।
ਲਾ ਪਹਿਲੇ ਕਿਤੇ ਫੀਲਡ ਗੋਲ ਲਈ ਪੰਜ ਸੌ ਦੇ ਮਾਣ ਜਿਹੜੇ ਕੀਤੇ ਜਾਣਗੇ। ਪਹਿਲੇ ਕਿਤੇ ਫੀਲਡ ਗੋਲ ਦੇ ਲਈ ਪੰਜ ਸੌ ਦੇ ਮਾਣ ਸਾਡੇ ਪ੍ਰਿੰਸੀਪਲ ਮੈਮ ਉਹਨਾਂ ਦੇ ਵੱਲੋਂ ਜਿਹੜੇ ਕੀਤੇ ਜਾਣੇ ਆ।
ਕੀ ਨਾਮ ਹੈ ਸਕੂਲ ਦਾ ਆਪਣੇ ਦਾ? ਹਾਂਜੀ। ਸਕੂਲ ਦਾ ਕੀ ਨਾਮ ਹੈ?
ਮਾਲੜਾ ਪਬਲਿਕ ਸਕੂਲ ਆ ਨਾਲ ਹੀ ਆਪਣਾ ਆਹੋ, ਜਦੋਂ ਆਪਾਂ ਆਏ ਆ ਇੱਥੇ ਉਹ ਨਾਲ ਹੀ ਆ ਜੀ। ਹਾਂ, ਹਾਂਜੀ।
ਅੱਛਾ, ਮਾਲੜਾ ਪਬਲਿਕ ਸਕੂਲ।
ਆ ਹੁਣ ਟਾਈਮ ਮੈਂ ਤਾਂ ਤੁਹਾਨੂੰ ਬੱਚੇ ਸਰ ਥੋੜੇ ਨੇ ਹਜੇ, ਸੌ ਵੀ ਨਹੀਂ ਹੈਗਾ, ਅੱਸੀ ਕੁ ਬੱਚੇ ਹੋਣਗੇ, ਓਪਨ ਓਪਨ ਵਾਲੇ ਲਾ ਲੈਂਦੇ ਹੁੰਦੇ ਆ।
ਕਿੰਨੇ ਬੱਚੇ ਨੇ? ਕੋਈ ਨਹੀਂ, ਸੌ। ਅੱਛਾ। ਕਿੰਨਾ ਟਾਈਮ ਕਿੰਨਾ ਟਾਈਮ ਹੋ ਗਿਆ?
ਟਾਈਮ ਤਾਂ ਬਹੁਤ ਹੋ ਗਿਆ, ਘਰ ਦੇ ਡੈਥ ਹੋ ਗਈ ਸੀ ਦੋ ਹਜ਼ਾਰ ਵੀਹ ਚ, ਫੌਜ 'ਚ ਸੀਗੇ ਉਹ।
ਅੱਛਾ ਅੱਛਾ ਅੱਛਾ
ਮੈਂ ਹੀ ਚਲਾ ਰਹੀ ਹਾਂ, ਬੇਟੇ ਹੈਗੇ ਨੇ ਉੱਦਾਂ ਤਾਂ।
ਅੱਛਾ।
ਲਾਓ ਗਿੱਲਾਂ ਵਾਲਾ ਮੈਸੀ ਮੇਰੇ ਮਿੱਤਰੋ, ਸਮੇਂ ਸੱਜੇ
ਤੇ ਇੰਨਾ ਕਰਕੇ
ਬੇਟੇ ਕੀ ਕਰਦੇ ਨੇ?
ਖੱਬੇ ਆਓ ਕਰਦਾ ਕਹਿੰਦੇ ਕੋਸ਼ਿਸ਼।
ਇੱਕ ਇਲੈਕਟ੍ਰੀਕਲ ਦਾ ਕਰਦਾ, ਇੱਕ ਵਿਚਾਰਾ ਡਰਾਈਵਰੀ ਕਰਦਾ, ਉਹਦੀ ਕੋਈ ਜੋਬ ਜੂਬ ਮੈਂ ਕਿਹਾ ਸੋਚਦੀ ਸੀ ਵੀ ਹੋ ਜਾਵੇ ਡਰਾਈਵਰੀ ਡਰੂਵਰੀ ਦੀ।
ਲਓ ਕਹਿੰਦੇ ਤੀਜਾ ਕੁਆਟਰ ਫਾਈਨਲ ਮੇਰੇ ਮਿੱਤਰੋ।
ਕੀਤਾ ਕੀ ਹੈ ਉਹਨੇ?
ਹਾਂਜੀ, ਪਲੱਸ
ਕੀਤਾ ਕੀ ਹੈ?
ਲਓ ਜੀ, ਵਿਸ਼ੇਸ਼ ਸਨਮਾਨ ਆ ਜੀ ਕਮਲਜੀਤ ਸਿੰਘ ਚਹਿਲ ਦਾ, ਇਕਵੰਜਾ ਸੌ ਰੁਪਏ ਦਾ ਯੋਗਦਾਨ ਸਪੋਰਟਸ ਕਲੱਬ ਲਈ ਹੁੰਦਾ ਆਪਣੇ ਹਰ ਸਾਲ ਕਮਲਜੀਤ ਦਾ।
ਟੂ ਕੀਤੀ ਹੋਈ ਹੈ, ਡਰਾਈਵਰੀ ਡਰੂਵਰੀ ਕਰਦਾ ਸ਼ੁਰੂ ਤੋਂ ਵਧੀਆ।